ਸੋ welcome guys, ਅੱਜ ਦੀ ਨਵੀਂ ਵੀਡੀਓ ਤੇ ਨਵੇਂ ਬਲੌਗ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਆ ਪਰਮੇਸ਼ਰ ਦੁਆਰ, ਦੀਵਾਨਾਂ ਵਾਸਤੇ ਗੱਲਬਾਤ ਕਰਨੀ ਹੈ ਭਾਈ ਸਾਹਿਬ ਉਹਨਾਂ ਨਾਲ, ਤੇ ਮੇਰੇ ਨਾਲ ਵੀਰ ਨੇ ਤੇ ਇੱਧਰ ਬੰਨੀ ਭਾਜੀ ਮੁਰੇ। ਸਤਿ ਸ਼੍ਰੀ ਅਕਾਲ ਜੀ। ਇੱਧਰ ਦੂਜੇ ਭਾਈ ਸਾਹਿਬ ਬੈਠੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਆਪਣੀ ਗੱਡੀ ਉਹ ਸਾਹਮਣੇ ਜਾ ਰਹੀ ਹੈ ਅੱਗੇ। ਬਾਕੀ ਮੈਂਬਰ ਆਪਣੇ ਪਰਮੇਸ਼ਰ ਦੁਆਰ ਮਿਲਣਗੇ, ਉਹਨਾਂ ਨਾਲ ਵੀ ਆਪਾਂ ਇੰਟਰੋਡਿਊਸ ਕਰਾਵਾਂਗੇ। ਤੇ ਅੱਜ ਦਾ ਦੀਵਾਨ ਆ, ਯਾਨੀ ਕਿ ਖਾਸ ਮੀਟਿੰਗ ਕਰਨ ਚੱਲੇ ਆ ਭਾਈ ਸਾਹਿਬ ਨਾਲ, ਦੀਵਾਨ ਲਵਾਉਣੇ ਆਪਾਂ ਲੁਧਿਆਣੇ ਜਿਹੜੇ ਉਹਨਾਂ ਬਾਰੇ। ਤੇ ਜੋ ਗੱਲਬਾਤ ਹੋਊਗੀ ਆਪਾਂ ਬਾਅਦ ਚ ਡਿਸਕਸ ਕਰਾਂਗੇ ਵੀ ਭਾਈ ਸਾਹਿਬ ਕੀ ਕਹਿੰਦੇ ਆ, ਕਿੰਨੀ ਤਰੀਕ ਦੇ ਆਪਾਂ ਨੂੰ ਦੀਵਾਨ ਮਿਲਦੇ ਆ। ਸੋ ਫਿਲਹਾਲ ਆਪਣਾ ਟਾਈਮ ਅੱਠ ਵੱਜ ਚੁੱਕੇ ਨੇ ਤੇ ਡੇਢ ਤੋਂ ਦੋ ਘੰਟੇ ਆਪਾਂ ਨੂੰ ਜਾਣ ਨੂੰ ਲੱਗਣੇ ਨੇ। ਤੇ ਬਾਕੀ ਪਰਮੇਸ਼ਰ ਦੁਆਰ ਪਹੁੰਚ ਕੇ ਆਪਾਂ ਤੁਹਾਨੂੰ ਦ੍ਰਿਸ਼ ਦਿਖਾਉਣੇ ਆ। ਬਾਕੀ ਉਹਨਾਂ ਦਾ ਸਾਹਮਣੇ ਵਾਲੇ ਮੈਂਬਰ ਜਦੋਂ ਉਤਰਨਗੇ ਉਹਨਾਂ ਨਾਲ ਵੀ ਇੰਟਰੋਡਿਊਸ ਕਰਵਾਵਾਂਗੇ। ਸੋ ਜੁੜੇ ਰਹੋ ਆਪਣੇ ਬਲੌਗ ਦੇ ਨਾਲ।
ਪੂਰੀ ਸੇਫ ਸਾਈਡ ਰੱਖਦਾ ਆਪਣੀ, ਐਸੀ ਗੱਲ ਨਹੀਂ, ਸਿਆਣਾ ਬਹੁਤ। ਇਹਦਾ ਮੈਂ
ਲੋ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਪਰਮੇਸ਼ਰ ਦੁਆਰ, ਕਰਾਉਣੇ ਆ ਤੁਹਾਨੂੰ ਦਰਸ਼ਨ ਅੱਜ। ਲੋ ਆਹ ਸੰਗਤਾਂ ਆਪਣੀਆਂ ਪਹਿਲਾਂ ਆਈਆਂ ਹੋਈਆਂ ਨੇ ਤੇ ਆਪਾਂ ਵੀ ਪਹੁੰਚ ਗਏ ਹੁਣ ਟਾਈਮ ਨਾਲ ਹੀ। ਲੋ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਪਰਮੇਸ਼ਰ ਦੁਆਰ ਤੇ ਮਿਲਾਉਂਦੇ ਆ ਆਪਣੇ ਸਾਰੇ ਮੈਂਬਰਾਂ ਨਾਲ ਜਿਹੜੇ ਆਏ ਹੋਏ ਨੇ ਇੱਧਰ। ਇੱਧਰ ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ। ਹੋ ਠੀਕ ਹੋ ਜੀ?
ਤੇ ਉਹ ਮੈਂ ਦੱਸਾਂਗਾ ਤੁਹਾਨੂੰ ਫੇਰ ਆਉਣਾ। ਇਹ ਫਿਰ ਅੱਜ ਆਏ ਮਤਲਬ ਕਿ ਚੜ ਕੇ ਆਏ ਆ।
ਹੋਰ ਭਾਈ ਸਾਹਿਬ ਠੀਕ ਹੋ? ਵਧੀਆ। ਹੋਰ ਜੀ ਠੀਕ ਹੋ? ਵਾਹਿਗੁਰੂ ਜੀ ਕਾ ਖਾਲਸਾ। ਹੋਰ ਭਾਈ ਸਾਹਿਬ?
ਇਹ ਵਲੌਗ ਵਲੌਗ ਪਾਉਂਦੇ ਹੁੰਦੇ ਨੇ ਭਾਜੀ, ਇਹਨਾਂ ਦੇ ਘਰ ਵੀ ਗਏ ਹਾਂ।
ਹਾਂਜੀ ਹਾਂਜੀ ਹਾਂ, ਪਹੁੰਚ ਗਏ। ਲਓ ਜੀ, ਗੁਰਦੁਆਰਾ ਪਰਮੇਸ਼ਰ ਦੁਆਰ ਦਾ ਖੂਬਸੂਰਤ ਨਜ਼ਾਰਾ ਕਾਫੀ ਵਧੀਆ ਲੱਗ ਰਿਹਾ। ਵਾਹਿਗੁਰੂ। ਆਪਾਂ ਹੁਣ ਨਮਸਕਾਰ ਕਰ ਲਈ ਗੁਰੂ ਸਾਹਿਬ ਨੂੰ ਤੇ ਇੱਕ ਫੋਟੋ ਖਿਚਾਉਣੀ ਆ ਪੂਰੇ ਗਰੁੱਪ ਨਾਲ। ਲੁਧਿਆਣੇ ਵਾਲੇ ਸਾਰੇ ਗਰੁੱਪ ਆਏ ਹੋਏ ਆਪਣੇ। ਸਾਰੀ ਆਪਣੀ ਲੁਧਿਆਣੇ ਵਾਲੀ ਟੀਮ ਪਹੁੰਚੀ ਹੋਈ ਆ ਲੁਧਿਆਣੇ ਵਾਲੀ ਗੁਰਦੁਆਰਾ ਪਰਮੇਸ਼ਰ ਦੁਆਰ, ਭਾਈ ਸਾਹਿਬ ਨਾਲ ਗੱਲਬਾਤ ਕਰਨ ਵਾਸਤੇ, ਦੀਵਾਨਾਂ ਵਾਸਤੇ। ਤੇ ਬਾਕੀ ਗੱਲਬਾਤ ਕਰਦੇ ਆ, ਫਿਰ ਮਿਲਦੇ ਆ ਆਪਾਂ ਤੁਹਾਨੂੰ। ਚਲੋ ਠੀਕ ਹੈ ਜੀ, ਧੰਨਵਾਦ।
ਕਿੱਦਾਂ ਕੰਮ ਕਰ?
ਕੰਮ ਕਰ ਵਧੀਆ। ਲਓ ਜੀ, ਪ੍ਰਸ਼ਾਦਾ ਪਾਣੀ ਆਪਾਂ ਹੁਣ ਛਕ ਲਿਆ ਤੇ ਹੁਣ ਆਪਾਂ ਭਾਈ ਸਾਹਿਬ ਨੂੰ ਮਿਲਣ ਵਾਸਤੇ ਜਾ ਰਹੇ ਹਾਂ ਕਲਗੀਧਰ ਨਿਵਾਸ ਕਿੰਨੀ। ਤੇ ਆਪਣੇ ਨਾਲ ਸਾਰੇ ਵੀਰ ਨੇ ਇੱਥੇ ਤੇ ਪੂਰੀ ਟੀਮ ਆਈ ਹੋਈ ਆ ਅੱਜ ਆਪਣੀ ਸਾਰਿਆਂ ਦੀ।
ਸੋ ਭਾਈ ਸਾਹਿਬ ਨਾਲ ਆਪਾਂ ਮਿਲ ਲਏ ਆ ਤੇ ਹੁਣ ਆਪਾਂ ਇੱਕ ਗਰੁੱਪ ਫੋਟੋ ਕਰਦੇ ਆ, ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਆ ਵਾਪਸੀ। ਸੋ ਸਾਰੀ ਸੰਗਤ ਲੁਧਿਆਣੇ ਵਾਲੀ ਇੱਕ ਗਰੁੱਪ ਫੋਟੋ ਹੋ ਰਹੀ ਆ। ਥੋੜਾ ਪਿੱਛੇ ਨੂੰ ਹੋ ਜਾਓ। ਲਓ ਜੀ, ਹੁਣ ਆਪਾਂ ਪਹੁੰਚ ਰਹੇ ਹਾਂ ਡੀਅਰ ਮੋਮ ਦੇ ਪ੍ਰੋਡਕਟ ਦੇਖਣ ਵਾਸਤੇ ਤੇ ਖਾਣ ਪੀਣ ਵਾਸਤੇ। ਕਾਫੀ ਖੂਬਸੂਰਤ ਦੁਕਾਨ ਬਣੀ ਬਣੀ ਹੋਈ ਹੈ ਇਹ। ਸਾਰਾ ਸਮਾਨ ਆਰਗੈਨਿਕ ਆਹ ਵੀਡੀਓ 'ਚ ਵੀ ਆਪਾਂ ਦੇਖਦੇ ਹੁੰਦੇ ਆ। ਖੰਡ, ਸ਼ੱਕਰ ਪਾਰੇ, ਸਾਰੇ ਪ੍ਰੋਡਕਟ ਰੱਖੇ ਹੋਏ ਨੇ ਗੁੜ ਵਾਲੇ। ਖਾਣ ਖਾਣ ਨੂੰ ਵੀ ਕਾਫੀ ਟੇਸਟੀ ਲੱਗਦੇ ਆ ਇਹ। ਇੱਧਰ ਬਿਸਕਿਟ ਵਗੈਰਾ, ਬਾਲੂਸ਼ਾਹੀ, ਜਿੱਦਾਂ ਦਾ ਮਾਹੌਲ ਆ। ਇੱਧਰ ਮਠਿਆਈਆਂ ਨੇ ਸਾਹਮਣੇ ਸਾਈਡ ਤੇ। ਸੋ ਸਾਰੇ ਪ੍ਰੋਡਕਟ ਦੇਖੋ ਆਰਗੈਨਿਕ ਨੇ ਇਹ ਸਾਰੇ। ਤੇ ਭਾਈ ਸਾਹਿਬ ਨੇ ਦੇਖੋ ਜਿੱਥੇ ਦੀਵਾਨ ਲਾ ਰਹੇ ਆ, ਉੱਥੇ ਸੰਗਤਾਂ ਦੀ ਸਿਹਤ ਬਾਰੇ ਵੀ ਧਿਆਨ ਦੇ ਰਹੇ ਆ ਵੀ ਸੰਗਤਾਂ ਖਾਣ ਪੀਣ ਜਿਹੜਾ ਸ਼ੁੱਧ। ਸੋ ਕਾਫੀ ਸੋ ਆਪਾਂ ਲੈ ਰਹੇ ਆ ਮਠਿਆਈ ਦਾ ਡੱਬਾ ਇੱਕ ਕਿਲੋ ਦਾ, ਤੇ ਇਹਦੇ ਇਹਦੇ ਜਿਹੜੇ ਪੈਸੇ ਆ ਇਹ ਲਊਗਾ ਸੋਨੂ ਭਾਜੀ।
ਸਾਰਿਆਂ ਨੇ ਦੇਣੇ ਪੈਸੇ, ਮੈਂ ਸਾਰਿਆਂ ਦਾ ਖਰਚਾ ਮੇਰਾ।
ਸਾਰਿਆਂ ਦਾ ਖਰਚਾ ਇਹਦੇ ਸਿਰ ਤੇ, ਕਿਉਂਕਿ ਇਹ ਲੁਧਿਆਣੇ ਤੋਂ ਸਾਨੂੰ ਲੈ ਕੇ ਆਇਆ ਸਪੈਸ਼ਲ, ਤੇ ਅੱਜ ਦਾ ਸਾਰਾ ਖਰਚਾ ਇਹਦੇ ਸਿਰ ਤੇ ਪਾਵਾਂਗੇ ਆਪਾਂ। ਹੁਣ ਟੇਸਟ ਕਰਦੇ ਆ ਆਪਾਂ, ਦੇਖੋ ਟੇਸਟ ਕਰਨ ਨੂੰ ਵੀ ਆਪਾਂ ਨੂੰ ਮਿਲਦੇ ਆ ਵੀ ਸਵਾਦ ਕਿੱਦਾਂ ਦਾ ਵਾ ਇਹਦਾ, ਇਹ ਵੀ ਟੇਸਟ ਕਰਦੇ ਆ। ਸੋ ਆਪਾਂ ਸਮਾਨ ਲੈ ਲਿਆ ਤੇ ਇੱਧਰ ਭਾਈ ਸਾਹਿਬ ਨੇ ਲੈ ਲਿਆ, ਤੇ ਹੁਣ ਆਪਾਂ ਚੱਲਦੇ ਆ ਚਾਹ ਪੀਂਦੇ ਆ, ਫਿਰ ਚੱਲਦੇ ਆ ਵਾਪਸੀ ਘਰ ਨੂੰ।
ਨਾਓ ਆਪਣੇ ਵੀ।
ਤੇ ਜਸਵੀਰ ਭਾਈ ਸਾਹਿਬ ਕਰ ਰਹੇ ਆ ਪਾਰਟੀ ਅੱਜ, ਪਰਮੇਸ਼ਰ ਦੁਆਰ ਆਏ ਹੋਏ ਆ। ਤੇ ਸੋਨੂ ਭਾਈ ਸਾਹਿਬ ਵੀ ਕਹਿੰਦੇ ਤੁਸੀਂ ਖਾ ਕੇ ਜਾਇਓ ਹੈ।
ਆ ਜਾਓ ਭਾਈ, ਚੱਕੋ।
ਸਮੋਸੇ ਆ ਰਹੇ ਆ ਰਹੇ ਆ, ਸਮੋਸਾ ਦਿਓ ਜੀ ਹੋਰ।
ਲਓ ਜੀ, ਆ ਰਿਹਾ ਕਿਆ ਬੰਦਾ। ਚੱਲੇ ਆਪਾਂ ਘਰ ਨੂੰ ਵਾਪਸੀ ਕਰਨ ਲੱਗੇ ਆ ਤੇ ਆਪਣੀ ਆ ਗੱਡੀ ਖੜੀ ਆ, ਆਪਾਂ ਬੈਠਦੇ ਆ ਗੱਡੀ ਦੇ ਵਿੱਚ। ਸੋ ਕਰਦੇ ਆ ਹੁਣ ਆਪਾਂ ਨਮਸਕਾਰ ਤੇ ਚੱਲਦੇ ਆ ਘਰ ਨੂੰ ਵਾਪਸੀ। ਸੋ ਫਾਈਨਲੀ ਆਪਾਂ ਦੁਕਾਨ ਤੇ ਗਾਇਜ਼ ਪਹੁੰਚ ਚੁੱਕੇ ਆ ਤੇ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਆ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।